ਮੁੱਕ ਜਾਵੇ। ਜਿਹੜਾ ਝੁਕਦਾ ਹੈ ਤੈਨੂੰ ਸਵਾਰਥਾਂ ਲਈ, ਮਨ ਅੰਦਰੋਂ ਤੁਹਾਨੂੰ ਝੁਕ ਜਾਵੇ। ਤੇਰੀ ਕੀਰਤੀ ਗਾਵਦਾ ਰਹਾਂ ਸਾਹਿਬਾ, ਭਾਵੇਂ ਗਲੇ ਦਾ ਬੋਲ ਵੀ ਸੁੱਕ ਜਾਵੇ। ਗਿਆਨ ਬਾਣੀ ਦਾ ਮਹਿਮਾ ਹਿਸਟਰੀ ਦੀ, ਕਵੀਸ਼ਰ ਜੱਥਾ ਮੁਸਾਫਰ ਦਾ ਬੁੱਕ ਗਾਵੇ। ਕਵੀਸ਼ਰ ਜੱਥਾ ਮੁਸਾਫਰ ਦਾ ਬੁੱਕ ਬੁੱਕ ਗਾਵੇ।
ਜਦੋਂ ਜਦੋਂ ਗੱਲ ਚੱਲੂ ਕਿਰਦਾਰਾਂ ਦੀ, ਸੱਚ ਨੀ ਲੜਨ ਵਾਲੇ ਵਫਾਦਾਰਾਂ ਦੀ, ਸੱਚ ਨੀ ਲੜਨ ਵਾਲੇ ਵਫਾਦਾਰਾਂ ਦੀ।
ਕਹੂਗਾ ਹੁਆ ਜਸ ਗਾਇਆ ਦੀਪਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ।
ਜਦੋਂ ਗੱਲ ਚੱਲੂ ਕਿਰਦਾਰਾਂ ਦੀ, ਸੱਚ ਨੀ ਲੜਨ ਵਾਲੇ ਵਫਾਦਾਰਾਂ ਦੀ, ਸੱਚ ਨੀ ਲੜਨ ਵਾਲੇ ਵਫਾਦਾਰਾਂ ਦੀ।
ਆਏ ਰਹੂਗਾ ਹੁਆ ਜਸ ਗਾਇਆ ਦੀਪਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ।
ਮਾਰੇ ਪਰ ਜਿਉਣ ਜ਼ਿੰਦਗੀ, ਵੈਰੀ ਨਾਲ ਵੀ ਨੀ ਕਰਦੇ ਦਰਿੰਦਗੀ, ਵੈਰੀ ਨਾਲ ਵੀ ਨੀ ਕਰਦੇ ਦਰਿੰਦਗੀ।
ਓਏ ਮਾਰ ਖਾਵੇ ਬੰਦਾ ਮਾੜਿਆ ਨਸੀਬਾਂ ਦਾ, ਮਾੜਿਆ ਨਸੀਬਾਂ ਦਾ, ਮਾੜਿਆ ਨਸੀਬਾਂ ਦਾ। ਮਾਰ ਖਾਵੇ ਬੰਦਾ ਮਾੜਿਆ ਨਸੀਬਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ।
ਮੌਤ ਉੱਤੇ ਹੱਕ ਸੂਰਮੇ ਜਿਤਾਉਂਦੇ ਆ, ਸੂਰਮੇ ਜਿਤਾਉਂਦੇ ਆ, ਸੂਰਮੇ ਜਿਤਾਉਂਦੇ ਆ। ਮੌਤ ਉੱਤੇ ਹੱਕ ਸੂਰਮੇ ਜਿਤਾਉਂਦੇ ਆ, ਆਪਣਾ ਗਵਾ ਕੇ ਮਰਨ ਪਰਵਾਨ ਪਾਤਸ਼ਾਹ ਬਤਾਉਂਦੇ ਆ, ਪਰਵਾਨ ਪਾਤਸ਼ਾਹ ਬਤਾਉਂਦੇ ਆ।
ਆਓ ਰਹੂ ਭੁੱਖਾ ਉਹਨਾਂ ਦੇ ਜਹਾਨ ਦੀ ਦਾਦਾ। ਹੋ ਰਹੂ ਭੁੱਖਾ ਉਹਨਾਂ ਦੇ ਜਹਾਨ ਦੀ ਦਾਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ।
ਆਪਣਾ ਗਵਾ ਕੇ ਆਪਣਾ ਗਵਾ ਕੇ ਕੌਮ ਦਾ ਸਵਾਰ ਦੇ, ਹੱਸਦੇ ਨੀ ਉਹ ਮੋਟੇ ਪਰਵਾਰ ਦੇ, ਹੱਸਦੇ ਨੀ ਉਹ ਮੋਟੇ ਪਰਵਾਰ ਦੇ।
ਆਓ ਪਿੰਡਾਂ ਦੀ ਫੜ ਕੇ ਉਹਨਾਂ ਨੂੰ ਕੀ ਪਾਣਾ, ਉਹਨਾਂ ਨੂੰ ਕੀ ਪਾਣਾ, ਉਹਨਾਂ ਨੂੰ ਕੀ ਪਾਣਾ। ਪਿੰਡਾਂ ਦੀ ਫੜ ਕੇ ਉਹਨਾਂ ਨੂੰ ਕੀ ਪਾਣਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ।
ਦੇ ਬੱਤੇ ਬਦਨਾਈ ਮਾਰਦੇ, ਜਨ ਦੇ ਕੇ ਹਨ ਪੂਰੇ ਕੌਲ ਕਰਦੇ, ਜਨ ਦੇ ਕੇ ਹਨ ਪੂਰੇ ਕੌਲ ਕਰਦੇ।
Sant Hamara Gahina T V Channel ਆਪਣਾ। ਅੱਛਾ, ਠੀਕ। ਲਾਈਵ ਲਾਈਵ ਸਿੱਧਾ ਚੱਲੋ।
ਆਓ ਟੁੱਟਣ ਨਾ ਦਿੰਦੇ ਦਰ ਹਰੀ ਬਾਲਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ।
ਸ਼ਹੀਦੀਆਂ ਦੀ ਹੱਥ ਮਣੀ ਸਿੰਘ ਤਾਰੂ ਜੀ, ਯਾਦ ਰਹਿਣੇ ਸਦਾ ਨਲੂਏ ਜੁਝਾਰੂ ਜੀ, ਯਾਦ ਰਹਿਣੇ ਸਦਾ ਨਲੂਏ ਜੁਝਾਰੂ ਜੀ।
ਆਓ ਜੀਵੇ ਟਹਿਣ ਦਿੱਤਾ ਬੰਦਿਆਂ ਨੀ ਤਾਲਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ।
ਮਿਲਦਾ ਨਰਕ ਬਾਬਾ ਮੁੱਲ ਹੈ, ਮੁਸਾਫਰ ਆਏ ਬਾਗ ਰੱਬ ਦੀ ਅਮੁੱਲ ਹੈ, ਮੁਸਾਫਰ ਆਏ ਬਾਗ ਰੱਬ ਦੀ ਅਮੁੱਲ ਹੈ।
ਆਓ ਬੱਚੜੇ ਤੇਰੀ ਪਾਚਾ ਨਹੀਂ ਕਰਾ, ਮੈਂ ਬੱਚਾ ਨਹੀਂ ਕਰਾ, ਮੈਂ ਕਿਹਾ ਚੰਦ ਈਦਾਂ ਦਾ, ਬੱਚੜੀ ਤੇ ਵੀਰ ਪਾਲ ਚੰਦ ਈਦਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ, ਉੱਚਾ ਸਦਾ ਰਹੂ ਰੁਤਬਾ ਸ਼ਹੀਦਾਂ ਦਾ।
ਪਰਮ ਪੂਜੀਏ ਪਾਦ ਹਜ਼ੂਰ ਅਨਵਰ ਸਰਵਰੇ ਕਾਇਨਾਤ, ਕੋਟ ਬ੍ਰਹਮੰਡਾਂ ਦੇ ਮਾਲਕ, ਜੁਗੋ ਜੁਗ ਅਟਲ ਸਤਿਗੁਰੂ, ਚਾਰੋਂ ਸ਼ਬਦ ਤੱਕ ਦੇ ਮਾਲਕ, ਗੁਰਤਾ ਗੱਦੀ ਪਰ ਬਿਰਾਜਮਾਨ ਪਾਤਸ਼ਾਹ ਦੇ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸ਼ਹੀਦਾਂ ਨੂੰ ਨਤਮਸਤਕ ਹੋ ਰਹੇ ਗੁਰੂ ਪਿਆਰੇ ਖਾਲਸਾ ਜੀ, ਅੱਜ ਆਪਾਂ ਸਾਰੇ ਸਤਿਕਾਰਯੋਗ ਬਾਬਾ ਜੱਗ ਸਿੰਘ ਜੀ ਉਹਨਾਂ ਦੀ ਮਿੱਠੀ ਪਿਆਰੀ ਯਾਦ ਵਿੱਚ ਉਹਨਾਂ ਦੀ ਪਾਵਨ ਸ਼ਹਾਦਤ ਨੂੰ ਮਨਾਉਂਦੇ ਹੋਏ ਹੈ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਇਕੱਤਰ ਹੋ ਰਹੇ ਹੈ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਜਿਹੜੀਆਂ ਸੰਗਤਾਂ ਨੇ ਬਾਬਾ ਜੀ ਦੇ ਨਾਲ ਪਾਵਨ ਪਵਿੱਤਰ ਸਥਾਨਾਂ ਦੇ ਉੱਪਰ ਹਾਜ਼ਰੀਆਂ ਭਰੀਆਂ ਨੇ, ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਭ ਦੀਆਂ ਮਨ ਦੀਆਂ ਮੁਰਾਦਾਂ ਆਸਾਂ ਸਾਹਿਬ ਪਾਤਸ਼ਾਹ ਗੁਰਮਤਿ ਅਨੁਸਾਰ ਸੰਪੂਰਨ ਕਰਨ। ਆਓ ਆਪ ਜੀ ਦੇ ਨਾਲ ਪਾਵਨ ਪਵਿੱਤਰ ਇਤਿਹਾਸ ਦੇ ਵਿੱਚੋਂ ਵਿਚਾਰ ਸਾਂਝੇ ਕਰਨ ਲੱਗੇ ਹਾਂ। ਇਹ ਜਿਹੜਾ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਇਹ ਬਹੁਤ ਧਿਆਨ ਮੰਗਦਾ ਹੈ ਅਤੇ ਬਹੁਤ ਕੁਝ ਸਾਨੂੰ ਸਮਝਾਉਂਦਾ ਹੈ, ਬਹੁਤ ਕੁਝ ਸਾਨੂੰ ਯਾਦ ਕਰਵਾਉਂਦਾ ਹੈ। ਮੁਸਲਮਾਨ ਪਰਿਵਾਰ ਦਾ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਇਤਿਹਾਸ ਦੇ ਵਿੱਚ ਇੱਕ ਵੱਡੇ ਯੋਗਦਾਨ ਦੀ ਗੱਲ ਆਪਾਂ ਕਰਨ ਲੱਗੇ ਹਾਂ। ਮੁਸਲਮਾਨ ਪਰਿਵਾਰ ਨਾਲ ਸੰਬੰਧਿਤ ਹੈ ਇਹ ਮਹਾਨ ਇਤਿਹਾਸ, ਇਹ ਮਹਾਨ ਇਤਿਹਾਸਕ ਪ੍ਰਸੰਗ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਮੇਰੇ ਤੋਂ ਪਹਿਲਾਂ ਆਪ ਜੀ ਦੇ ਨਾਲ ਬਹੁਤ ਸਤਿਕਾਰਯੋਗ ਵੀਰ ਮਲਕੀਤ ਸਿੰਘ ਜੀ ਮੱਲਣ, ਉਹ ਆਪ ਜੀ ਦੇ ਨਾਲ ਗੁਰਮਤਿ ਦੀਆਂ ਵਿਚਾਰਾਂ, ਗੁਰ ਇਤਿਹਾਸ ਦੀਆਂ ਬਾਤਾਂ ਆਪਣੇ ਨਿੱਜੀ ਜਥੇ ਦੇ ਰਾਹੀਂ ਪਾ ਰਹੇ ਸਨ। ਸੋ Sant Hamara gahina TV Channel ਨੂੰ ਜੋ ਚਲਾਉਂਦੇ ਹੈ ਔਰ ਉਹਦੇ ਉੱਪਰ ਇਸ ਪ੍ਰੋਗਰਾਮ ਨੂੰ ਲਾਈਵ ਜਿਹੜਾ ਵਿਖਾਉਣ ਦਾ ਯਤਨ ਕੀਤਾ ਜਾ ਰਿਹਾ, ਸੰਗਤਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਸੋ ਪਾਤਸ਼ਾਹ ਮਹਾਰਾਜ ਮਿਹਰ ਕਰਨ। ਆਓ, ਸਮਾਂ ਜਿਹੜਾ ਹੈ ਉਹ ਸੀਮਤ ਹੈ, ਆਪ ਜੀ ਦੇ ਨਾਲ ਕੋਸ਼ਿਸ਼ ਕਰਾਂਗੇ ਜਿੱਥੇ ਆਪਾਂ ਇਤਿਹਾਸ ਨੂੰ ਸਾਂਝਾ ਕਰਨਾ, ਨਾਲ ਨਾਲ ਕੋਈ ਨਾ ਕੋਈ ਇੱਕ ਅੱਧੀ ਚੀਜ਼ ਜਿਹੜੀ ਹੈ ਮੌਜੂਦਾ ਸਮੇਂ ਦੇ ਸੰਦਰਭ ਦੇ ਵਿੱਚੋਂ, ਮੌਜੂਦਾ ਹਾਲਾਤਾਂ ਦੇ ਵਿੱਚ ਆਪ ਜੀ ਦੇ ਨਾਲ ਕਹਿਣ ਦਾ।
ਮਿਲਦੀ ਹੈ। ਸਭ ਤੋਂ ਸਮਾਂ ਇਤਿਹਾਸ ਦੇ ਵਿੱਚੋਂ ਗਿਣਿਆ ਗਿਆ ਕਿ ਇਸ ਕਠਿਨ ਸਮੇਂ ਵਿੱਚ ਮਹਾਰਾਜ ਸਾਹਿਬ ਦਾ ਸਾਥ ਦੇਣ ਵਾਲਾ ਇੱਕ ਮੁਸਲਮਾਨ ਪਰਿਵਾਰ ਹੈ, ਜਿਹੜਾ ਕਿ ਤਿੰਨ ਪੀੜ੍ਹੀਆਂ ਤੋਂ ਲਗਾਤਾਰ ਗੁਰੂ ਕਾ ਵਫਾਦਾਰ ਹੈ, ਗੁਰੂ ਕੀ ਸਿੱਖੀ ਨੂੰ ਨਿਭਾ ਰਿਹਾ ਹੈ, ਭਾਵ ਕਿ ਆਪਣੇ ਮਜ਼ਹਬ ਨੂੰ ਨਾਲ ਲੈ ਕੇ ਚੱਲ ਰਿਹਾ ਹੈ, ਪ੍ਰੀਤ ਗੁਰੂ ਨਾਲ ਹੈ, ਸਾਂਝ ਗੁਰੂ ਨਾਲ ਹੈ। ਇਸ ਕਰਕੇ ਗੁਰੂ ਨੇ ਵੰਡੀਆਂ ਨਹੀਂ ਪਾਈਆਂ, ਗੁਰੂ ਨੇ ਲਾਈਨਾਂ ਨਹੀਂ ਕੀਤੀਆਂ, ਗੁਰੂ ਨੇ ਕੰਧਾਂ ਨਹੀਂ ਬਣਾਈਆਂ। ਇਸ ਕਰਕੇ ਜਿੱਥੇ ਸਿੱਖ ਮਹਾਰਾਜ ਸਾਹਿਬ ਦਾ ਆਦਰ ਸਨਮਾਨ ਸਤਿਕਾਰ ਕਰਦੇ ਹੈ, ਉੱਥੇ ਇਨਸਾਨੀਅਤ ਨੂੰ ਜਿਉਂਦਾ ਰੱਖਣ ਵਾਲੇ, ਹਰ ਇੱਕ ਮਜ਼ਹਬ ਦੇ ਨਾਲ ਚੱਲਣ ਵਾਲੇ ਲੋਕ ਜਿਹੜੇ ਨੇ ਮਹਾਰਾਜ ਸਾਹਿਬ ਦਾ ਆਦਰ ਸਨਮਾਨ ਸਤਿਕਾਰ ਕਰਦੇ ਰਹੇ ਤੇ ਕਰ ਰਹੇ, ਕਿਉਂਕਿ ਸਿੱਖੀ ਇੱਕ ਨਹੀਂ ਹੈ। ਸਿੱਖ ਮਤ ਭਾਵ ਕਿ ਗੁਰੂ ਕਿਸੇ ਇੱਕ ਫਿਰਕੇ ਦਾ ਨਹੀਂ ਹੈ। ਗੁਰੂ ਜਿਹੜਾ ਹੈ ਮਨੁੱਖਤਾ ਦਾ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿੱਖਾਂ ਦੇ ਗੁਰੂ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਮਨੁੱਖਤਾ ਦੇ ਗੁਰੂ ਹੈ। ਇਸ ਕਰਕੇ ਸਾਨੂੰ ਪੜ੍ਹਨ ਵਾਸਤੇ ਮਿਲਦਾ ਹੈ, ਖੱਤਰੀ ਬ੍ਰਾਹਮਣ ਸ਼ੂਦਰ ਵੈਸ਼ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਚਾਰਾਂ ਵਰਨਾਂ ਨੂੰ ਸਾਂਝਾ ਉਪਦੇਸ਼ ਦੇਣ ਵਾਲਾ ਕੇਵਲ ਤੇ ਕੇਵਲ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਚਾਰਾਂ ਵਰਨਾਂ ਦਾ ਅਲੱਗ-ਅਲੱਗ ਮਜ਼ਹਬ, ਅਲੱਗ-ਅਲੱਗ ਰਸਤਾ, ਅਲੱਗ-ਅਲੱਗ ਉਹਨਾਂ ਦੀ ਜਗ੍ਹਾ ਸੀ ਇਸ ਸੰਸਾਰ ਅੰਦਰ, ਜਿਹੜੀ ਬ੍ਰਾਹਮਣ ਨੇ ਨਿਰਧਾਰਤ ਕੀਤੀ ਸੀ। ਬ੍ਰਾਹਮਣ ਦੇ ਕੋਲ ਹੱਕ ਹੋਰ ਸਨ, ਭਾਵ ਕਿ ਬ੍ਰਾਹਮਣ ਦੇ ਕੋਲ ਸਭ ਤੋਂ ਵੱਧ ਅਧਿਕਾਰ ਸਨ, ਉਸ ਤੋਂ ਘੱਟ ਅਧਿਕਾਰ ਸਨ ਖੱਤਰੀ ਦੇ ਕੋਲ, ਉਸ ਤੋਂ ਘੱਟ ਅਧਿਕਾਰ ਸਨ ਵੈਸ਼ ਦੇ ਕੋਲ। ਸ਼ੂਦਰ ਦੇ ਕੋਲ ਕੋਈ ਅਧਿਕਾਰ ਨਹੀਂ ਸੀ। ਸ਼ੂਦਰ ਦੀ ਜ਼ਿੰਦਗੀ ਇੱਕ ਪਸ਼ੂ ਦੇ ਨਾਲੋਂ ਵੀ ਭੈੜੀ ਸੀ, ਇੱਕ ਜਾਨਵਰ ਦੇ ਨਾਲੋਂ ਵੀ ਭੈੜੀ ਜ਼ਿੰਦਗੀ ਸ਼ੂਦਰ ਜਿਉਂਦਾ ਸੀ। ਇਸ ਕਰਕੇ ਬ੍ਰਾਹਮਣ ਵੀ ਰੱਬ ਨੂੰ ਮੰਨਦਾ, ਪੂਜਦਾ, ਗਾਉਂਦਾ ਸੀ। ਉਸ ਤੋਂ ਘੱਟ ਹੱਕ ਖੱਤਰੀ ਦੇ ਕੋਲ ਸੀ, ਉਹ ਵੀ ਰੱਬ ਨੂੰ ਮੰਨਦਾ, ਪੂਜਦਾ, ਗਾਉਂਦਾ ਸੀ। ਵੈਸ਼ ਦੇ ਕੋਲ ਉਸ ਤੋਂ ਘੱਟ ਹੱਕ ਸੀ, ਉਹ ਵੀ ਰੱਬ ਨੂੰ ਮੰਨਦਾ, ਪੂਜਦਾ, ਗਾਉਂਦਾ, ਸੁਣਦਾ ਸੀ। ਸ਼ੂਦਰ ਦੇ ਕੋਲ ਨਾ ਗਾਉਣ ਦਾ ਹੱਕ ਸੀ ਤੇ ਨਾ ਸੁਣਨ ਦਾ ਹੱਕ ਸੀ। ਜੇਕਰ ਸ਼ੂਦਰ ਗਾਉਂਦਾ ਰੱਬ ਦੀ ਕੀਰਤੀ ਫੜਿਆ ਜਾਂਦਾ ਸੀ, ਫੜਿਆ ਜਾਂਦਾ ਸੀ, ਫੜਿਆ ਜਾਂਦਾ ਸ਼ਬਦ ਆਪਾਂ ਕਦੋਂ ਵਰਤਦੇ ਆ ਕਿ ਫਲਾਣਾ ਕੋਈ ਕੁਕਰਮ ਕਰਦਾ ਫੜਿਆ ਗਿਆ, ਫਲਾਣਾ ਕੋਈ ਚੋਰੀ ਕਰਦਾ ਫੜਿਆ ਗਿਆ, ਫਲਾਣਾ ਕ੍ਰਾਈਮ ਕਰਦਾ ਫੜਿਆ ਗਿਆ। ਭਾਵ ਕਿ ਜਿੱਥੇ ਕ੍ਰਾਈਮ ਹੈ ਉੱਥੇ ਆਪਾਂ ਕਹਿੰਦੇ ਕਿ ਉਹ ਫੜਿਆ ਗਿਆ, ਭਾਵ ਕਿ ਕੁਝ ਗਲਤ ਕਰ ਰਿਹਾ ਸੀ, ਉਹਨੂੰ ਕਹਿੰਦੇ ਫੜਿਆ ਗਿਆ। ਇਹ ਗੱਲ ਸ਼ੂਦਰ ਨੂੰ ਕਹੀ ਜਾਂਦੀ ਸੀ ਕਿ ਉਹ ਫੜਿਆ ਗਿਆ, ਫਲਾਂ ਥਾਂ ਤੇ ਸ਼ੂਦਰ ਰੱਬ ਦਾ ਨਾਂ ਗਾਉਂਦਾ ਫੜਿਆ ਗਿਆ।
ਫਲਾਨੀ ਜਗ੍ਹਾ ਤੇ ਸ਼ੂਦਰ ਰੱਬ ਦਾ ਨਾਮ ਸੁਣਦਾ ਫੜਿਆ ਗਿਆ, ਉਹਨੂੰ ਸਜ਼ਾ ਦਿੱਤੀ ਗਈ। ਜਿਹੜਾ ਗਾਉਂਦਾ ਫੜਿਆ ਗਿਆ ਉਹਨੂੰ ਸਜ਼ਾ ਕੀ ਦਿੱਤੀ ਗਈ? ਉਹਦੀ ਜ਼ੁਬਾਨ ਕੱਢ ਦਿੱਤੀ ਗਈ। ਜਿਹੜਾ ਸੁਣਦਾ ਫੜਿਆ ਗਿਆ ਉਹਦੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਗਿਆ। ਭਾਵ ਇੱਕ ਵਾਰ ਉਹਨੇ ਰੱਬ ਦਾ ਨਾਮ ਸੁਣ ਲਿਆ, ਦੁਬਾਰਾ ਸੁਣਨ ਦੀ ਸ਼ਕਤੀ ਖਤਮ ਹੋ ਗਈ ਉਹਦੇ ਕੋਲ, ਦੁਬਾਰਾ ਸੁਣਨ ਵਾਲਾ ਰਹਿ ਨਹੀਂ ਦਿੱਤਾ ਉਹਨੂੰ। ਇੱਕ ਵਾਰ ਗਾਉਂਦਾ ਜਿਹੜਾ ਫੜ ਲਿਆ, ਜੀਭ ਕੱਟਤੀ, ਬਾਅਦ ਵਿੱਚ ਗਾਉਣ ਜੋਗਾ ਰਹੇ ਨਹੀਂ ਉਹ। ਇਹ ਸੀ ਬ੍ਰਾਹਮਣ ਨੇ ਇੱਕ ਮਨੁੱਖ ਦੇ ਵਿੱਚ ਵੰਡੀਆਂ ਪਾਈਆਂ, ਚਾਰ ਦੀਵਾਰਾਂ ਖੜੀਆਂ ਕੀਤੀਆਂ। ਗੁਰੂ ਬਾਬੇ ਨਾਨਕ ਨੇ ਆਖਿਆ, ਆਓ ਰੱਬ ਨੂੰ ਜਪਣ ਵਾਸਤੇ, ਰੱਬ ਨੂੰ ਮੰਨਣ ਵਾਸਤੇ, ਰੱਬ ਨੂੰ ਗਾਉਣ ਵਾਸਤੇ, ਰੱਬ ਦੇ ਘਰ ਜਾਣ ਵਾਸਤੇ ਕੋਈ ਦੀਵਾਰ ਨਹੀਂ ਹੈ, ਕੋਈ ਬਾਧਾ ਨਹੀਂ ਹੈ। ਇਸ ਲਈ ਖੱਤਰ ਬ੍ਰਹਮ ਖੱਤਰੀ ਬ੍ਰਾਹਮਣ ਸ਼ੂਦਰ ਵੈਸ਼ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਇਹ ਤੇ ਸਾਰੇ ਵਰਨਾਂ ਨੂੰ ਸਾਂਝਾ ਉਪਦੇਸ਼। ਆਓ ਗਾਈਏ ਬਾਬੇ ਦੀ ਬਾਣੀ। ਇਹ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਜਿਹੜੇ ਆ, ਇਹ ਇਸ ਗੱਲ ਦੇ ਸੰਕੇਤ ਹੈ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਅਸੀਂ ਜਾਂਦੇ ਹਾਂ, ਚਾਰ ਦਰਵਾਜ਼ੇ ਇਸ ਗੱਲ ਦਾ ਪ੍ਰਤੀਕ ਹਨ ਕਿ ਸਭ ਦੇ ਵਾਸਤੇ ਦਰਵਾਜ਼ੇ ਖੁੱਲ੍ਹੇ ਹੈ। ਇਸ ਕਰਕੇ ਆਓ, ਸਿੱਖੀ ਕਿਸੇ ਇੱਕ ਦੀ ਨਹੀਂ ਹੈ, ਸਿੱਖੀ ਹਰ ਇੱਕ ਉਸ ਇਨਸਾਨ ਦੀ ਹੈ ਜਿਹੜਾ ਸੱਚ ਨੂੰ ਪਿਆਰ ਕਰਦਾ ਹੈ, ਜਿਹੜਾ ਰੱਬ ਦੀ ਭਾਲ ਵਿੱਚ ਹੈ, ਜਿਹੜਾ ਰੱਬ ਦੀ ਖੋਜ ਵਿੱਚ ਹੈ। ਚਾਈਨੀਜ਼ ਲੋਕ ਗੁਰਬਾਣੀ ਦੇ ਨੇੜੇ ਹੋ ਰਹੇ ਹੈ। ਹਬਸ਼ੀ ਜਿਹਨਾਂ ਨੂੰ ਕਾਲੇ ਕਿਹਾ ਜਾਂਦਾ, ਉਹ ਪਰਮਾਤਮਾ ਦੀ ਕੀਰਤਨ ਗਾਉਂਦੇ ਆ। ਗੋਰੇ ਸੱਠ ਹਜ਼ਾਰ ਤੋਂ ਵੱਧ ਗੋਰਾ ਜਿਹੜਾ ਅੰਮ੍ਰਿਤ ਛਕ ਚੁੱਕਿਆ ਹੈ। ਕਹਿਣ ਦਾ ਭਾਵ ਪਰਮਾਤਮਾ ਦੀ ਕੀਰਤੀ ਗੁਰਬਾਣੀ ਨੂੰ ਉਹ ਲੋਕ ਗਾ ਰਹੇ ਜਿਹੜੇ ਸੱਚ ਦੀ ਭਾਲ ਵਿੱਚ ਹੈ। ਆਓ, ਗੁਰਬਾਣੀ ਗੁਰੂ ਇੱਕ ਦਾ ਨਹੀਂ ਹੈ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨੂੰ ਜਾਣ ਲਿਆ, ਉਹਨਾਂ ਨੇ ਗੁਰੂ ਦੇ ਨਾਲ ਪ੍ਰੀਤ ਟੁੱਟਣ ਨਹੀਂ ਦਿੱਤੀ। ਔਖੇ ਸਮੇਂ ਦੇ ਵਿੱਚ ਮਿੱਤਰ, ਦੋਸਤ, ਯਾਰ, ਰਿਸ਼ਤੇਦਾਰ ਬਣ ਕੇ ਦਿੰਦੇ ਆ। ਔਖੇ ਸਮੇਂ ਦੇ ਵਿੱਚ ਖੜਨ ਵਾਲਾ ਇਹ ਮੁਸਲਮਾਨ ਪਰਿਵਾਰ ਜਿਹਦੀ ਆਪਾਂ ਅੱਜ ਦੇ ਦੀਵਾਨ ਵਿੱਚ ਬਾਤ ਪਾਉਣ ਲੱਗੇ ਆ। ਆਓ ਬੜੇ ਪ੍ਰੇਮ ਸਤਿਕਾਰ ਅਦਬ ਨਾਲ ਦਿੰਦੇ ਆਪ ਜੀ ਸਾਹਿਬਾਂ ਦੀ ਪਾਵਨ ਪਵਿੱਤਰ ਚਰਨਾਂ ਵਿੱਚ ਹਾਜ਼ਰੀ ਨੂੰ ਅਦਬ ਨਾਲ ਫਤਿਹ ਸਾਂਝੀ ਕਰੀਏ। ਪ੍ਰੇਮ ਨਾਲ ਗੱਜਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਉੱਪਰ ਵਿਖੜਾ ਪੈਂਡਾ ਸ਼ੁਰੂ ਹੋਇਆ ਆਨੰਦਾਂ ਦੀ ਪੁਰੀ ਨੂੰ ਛੱਡਣ ਤੋਂ ਬਾਅਦ। ਮਹਾਰਾਜ ਸੱਚੇ ਪਾਤਸ਼ਾਹ ਸਰਕਾਰ ਦੀ ਅਧੀਨਗੀ ਕਬੂਲ ਲੈਂਦੇ ਤਾਂ ਕਦੇ ਵੀ ਅਨੰਦਪੁਰ ਸਾਹਿਬ ਨਾ ਛੱਡਣਾ ਪੈਂਦਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਰਕਾਰ ਦੀਆਂ ਗਲਤ ਨੀਤੀਆਂ ਨੂੰ ਪ੍ਰਵਾਨ ਕਰ ਲੈਂਦੇ, ਜਾਂ ਇੱਦਾਂ ਕਹਿ ਲਈਏ ਜਿਹੜੀਆਂ ਸਰਕਾਰ ਦੀਆਂ ਗਲਤ ਨੀਤੀਆਂ ਸਨ ਤੇ ਮਨੁੱਖ ਦੇ ਉੱਪਰ ਅਤਿਆਚਾਰ ਦੇ ਰੂਪ ਦੇ ਵਿੱਚ ਪ੍ਰਗਟ ਹੋ ਰਹੀਆਂ ਸਨ, ਮਹਾਰਾਜ ਪਾਤਸ਼ਾਹ ਉਹਨਾਂ ਗਲਤ ਨੀਤੀਆਂ ਦੇ ਖਿਲਾਫ ਨਾ ਬੋਲਦੇ ਤਾਂ ਇਹ ਕੁਝ ਨਹੀਂ ਸੀ ਹੋਣਾ। ਦਿੱਲੀ ਦੀ ਚਾਂਦਨੀ ਚੌਕ ਵਿੱਚ ਨੌਵੇਂ ਪਾਤਸ਼ਾਹ ਮਹਾਰਾਜ ਦਾ ਸੀਸ ਧੜ ਤੋਂ ਅਲੱਗ ਨਹੀਂ ਸੀ ਹੋਣਾ।
ਇਹ ਕਿਉਂ ਹੋਇਆ? ਕਿਉਂਕਿ ਸੱਚ ਦੀ ਬਾਤ ਗੁਰੂ ਨੇ ਪਾਈ ਨੂੰ ਪਾਉਣ ਵਾਸਤੇ ਆਖਿਆ, ਮਜ਼ਲੂਮ ਨਾਲ ਡਿੱਗੇ ਢੱਠੇ ਨਾਲ ਖੜਨ ਵਾਸਤੇ ਮਹਾਰਾਜ ਸਾਹਿਬ ਨੇ ਆਖਿਆ। ਸ਼ਾਮ ਦੀ ਉਹ ਦੁਸ਼ਮਣ ਦਾ ਮੁਕਾਬਲਾ ਕਰ ਰਹੇ ਹੈ, ਲਹੂ ਡੋਲਵੀਂ ਲੜਾਈ ਲੜੀ ਜਾਂਦੀ ਹੈ, ਫਿਰ ਜਾਮੇ ਸ਼ਹਾਦਤ ਪੀ ਗਏ ਹੈ। ਬਾਬਾ ਬਚਿੱਤਰ ਸਿੰਘ ਸਾਹਿਬ ਜੀ ਦੁਸ਼ਮਣ ਦੇ ਸਾਹਮਣੇ ਦੀਵਾਰ ਦਾ ਕੰਮ ਕਰ ਰਹੇ ਹੈ। ਅਖੀਰ ਬਹੁਤ ਸਾਰੇ ਫੱਟ ਖਾ ਕੇ ਦੁਸ਼ਮਣ ਦੀਆਂ ਤਲਵਾਰਾਂ ਦੇ ਬਾਬਾ ਬਚਿੱਤਰ ਸਿੰਘ ਸਾਹਿਬ ਜੀ ਜ਼ਖਮੀ ਹੋਏ ਆ। ਬਾਜਾਂ ਵਾਲੇ ਪਾਤਸ਼ਾਹ ਮਹਾਰਾਜ।
ਅੱਛਾ।
ਆਈ ਆਦੇ ਮਾਤਾ ਨਿੱਕੇ ਨਿੱਕੇ ਟੌਫੀਆਂ ਖਾਂਦੇ ਰਹੇ ਆ।
ਉਹ ਹਾਲੀ ਜਾਣੇ ਤੇ ਜਾਣਦੇ ਆ। ਵੇਖਣੇ ਨੂੰ ਲੱਗਦਾ ਸਰੀਰ ਮੋਇਆ ਏ, ਖੂਨ ਨਾਲ ਜਮਾਂ ਲੱਤ ਪੱਤ ਹੋਇਆ ਏ। ਵੇਖਣੇ ਨੂੰ ਲੱਗਦਾ ਸਰੀਰ ਹੋਇਆ ਏ।
ਲਿਫਾਫੇ ਚੱਲ ਦੇ ਲਿਫਾਫੇ।